ਤਾਂ ਘਰਾਂ 'ਚ ਬੈਠ ਕੇ ਆਨਲਾਈਨ ਫੂਡ ਮੰਗਵਾਉਣ ਵਾਲਿਆਂ ਲਈ ਵੱਡੀ ਖਬਰ। ਜੀ ਹਾਂ, ਧਿਆਨ ਨਾਲ ਸੁਣ ਲੈਣਾ, ਕਿਤੇ ਤੁਹਾਨੂੰ ਵੀ ਨਾ ਹੋਣਾ ਪੈ ਜਾਵੇ ਖੱਜਲ ਖੁਆਰ। ਤਾਂ ਬਿਲਕੁਲ ਇੱਕ ਵੱਡੀ ਖਬਰ ਜੋ ਤੁਹਾਡੇ ਨਾਲ ਇਸ ਵਕਤ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਵਿਅਕਤੀ ਘਰੇ ਬੈਠੇ ਬਿਠਾਏ ਆਨਲਾਈਨ ਫੂਡ ਐਪ ਦੇ ਦੁਆਰਾ ਫੂਡ ਮੰਗਵਾਉਂਦੇ ਸੀ, ਜੀ ਹਾਂ, ਉਹਨਾਂ ਨੂੰ ਘਰੇ ਹੀ ਫੂਡ ਦੀ ਡਿਲੀਵਰੀ ਹੋ ਜਾਂਦੀ ਸੀ। ਹੁਣ ਉਹਨਾਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫੂਡ ਐਪ, ਜੀ ਹਾਂ, ਆਨਲਾਈਨ ਫੂਡ ਐਪ ਜੋ ਤੁਹਾਡੇ ਇੱਕ ਆਰਡਰ ਤੇ ਘਰੇ ਬੈਠਿਆਂ ਬਿਠਾਇਆ ਤੁਹਾਨੂੰ ਫੂਡ ਡਿਲੀਵਰ ਕਰ ਦਿੰਦਾ ਸੀ ਤੇ ਤੁਸੀਂ ਆਰਾਮਦਾਇਕ ਪੂਰੀਆਂ ਸਹੂਲਤਾਂ ਦੇ ਨਾਲ ਇਸ ਫੂਡ ਨੂੰ ਰਿਸੀਵ ਕਰਕੇ ਇੱਕ ਕਮਰੇ ਦੇ ਵਿੱਚ ਬੈਠ ਕੇ ਖਾ ਲੈਂਦੇ ਸੀ, ਤਾਂ ਹੁਣ ਉਹਨਾਂ ਦੇ ਲਈ ਬੇਹੱਦ ਖਬਰ ਖਾਸ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਫੂਡ ਐਪ Zomato ਨੇ ਇੱਕ ਖਾਸ ਅਪੀਲ ਕੀਤੀ ਹੈ। ਜੀ ਹਾਂ, ਦੁਪਹਿਰ ਦੇ ਸਮੇਂ ਆਰਡਰ ਦੇਣ ਤੋਂ ਬਚੋ। ਆਖਿਰਕਾਰ ਫੂਡ ਐਪ Zomato ਨੇ ਆਪਣੇ ਗਾਹਕਾਂ ਨੂੰ ਕਿਉਂ ਕੀਤੀ ਅਜਿਹੀ ਅਪੀਲ? ਆਖਿਰਕਾਰ ਉਹਨਾਂ ਨੂੰ ਕਿਸ ਗੱਲ ਦਾ ਡਰ ਹੈ? ਤਾਂ ਬਿਲਕੁਲ online food delivery platform Zomato ਨੇ ਐਤਵਾਰ ਨੂੰ ਗਾਹਕਾਂ ਨੂੰ ਦੁਪਹਿਰ ਦੇ ਭੀੜ ਭੜੱਕੇ ਦੇ ਸਮੇਂ ਦੇ ਵਿੱਚ ਆਰਡਰ ਨਾ ਕਰਨ ਦੀ ਬੇਨਤੀ ਕੀਤੀ ਹੈ। ਤਾਂ ਬਿਲਕੁਲ online food delivery platform Zomato ਨੇ ਆਪਣੇ ਗਾਹਕਾਂ ਨੂੰ ਦਰਅਸਲ ਬੇਨਤੀ ਕੀਤੀ ਹੈ ਕਿ ਦੁਪਹਿਰ ਦੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਕੋਈ ਵੀ ਆਰਡਰ ਨਾ ਦਿੱਤਾ ਜਾਵੇ, ਤਾਂ ਗਾਹਕਾਂ ਨੂੰ ਉਹਨਾਂ ਦੇ ਆਰਡਰ ਦੀ ਡਿਲੀਵਰੀ ਨਹੀਂ ਹੋਵੇਗੀ। ਜੀ ਹਾਂ, ਉਹਨਾਂ ਨੇ ਖਾਸ ਬੇਨਤੀ ਕੀਤੀ ਹੈ ਕਿ ਓਨਾ ਚਿਰ ਉਹ ਆਰਡਰ ਨਾ ਦੇਣ ਜਿੰਨਾ ਚਿਰ ਕੁਝ ਬੇਹੱਦ ਖਾਸ ਨਾ ਹੋਵੇ। ਜੀ ਹਾਂ, ਅਗਰ ਜ਼ਰੂਰੀ ਨਾ ਹੋਵੇ ਤਾਂ 12 ਤੋਂ 3 ਵਜੇ ਤੱਕ ਆਰਡਰ ਨਾ ਦੇਣ ਦੀ ਬੇਨਤੀ ਕੀਤੀ। ਤਾਂ ਬਿਲਕੁਲ Zomato ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਮੌਤਾਂ ਨੇ ਜਿਹੜੀਆਂ ਹੀਟ ਸਟ੍ਰੋਕ ਦੇ ਕਾਰਨ ਹੋਈਆਂ ਨੇ। ਜੀ ਹਾਂ, Zomato ਨੇ ਦੱਸਿਆ ਕਿ ਬਿਹਾਰ, ਰਾਜਸਥਾਨ ਤੇ ਝਾਰਖੰਡ ਦੇ ਨਾਲ ਨਾਲ ਦਿੱਲੀ ਦੇ ਵਿੱਚ ਵੀ ਹੀਟ ਸਟ੍ਰੋਕ ਦੇ ਨਾਲ ਮੌਤਾਂ ਹੋਈਆਂ ਨੇ, ਇਸ ਲਈ ਉਹਨਾਂ ਨੇ ਆਪਣੇ ਗਾਹਕਾਂ ਨੂੰ ਇਹ ਖਾਸ ਅਪੀਲ ਕੀਤੀ ਹੈ। ਜੀ ਹਾਂ, ਉਹਨਾਂ ਨੇ ਦੱਸਿਆ ਹੈ ਕਿ ਜਦੋਂ ਤੱਕ ਬਿਲਕੁਲ ਜ਼ਰੂਰੀ ਨਾ ਹੋਵੇ, ਕਿਰਪਾ ਕਰਕੇ ਤੁਸੀਂ ਆਰਡਰ ਦੇਣ ਤੋਂ ਗੁਰੇਜ਼ ਕਰੋ। ਤਾਂ ਬਿਲਕੁਲ online food delivery platform Zomato ਨੇ ਐਤਵਾਰ ਨੂੰ ਗਾਹਕਾਂ ਨੂੰ ਦੁਪਹਿਰ ਦੇ ਭੀੜ ਭੜੱਕੇ ਦੇ ਸਮੇਂ ਦੇ ਵਿੱਚ ਆਰਡਰ ਨਾ ਕਰਨ ਦੀ ਬੇਨਤੀ ਕੀਤੀ ਹੈ। ਕੀ ਇਸ ਸੰਬੰਧੀ ਤੁਹਾਡੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report. ਤਾਂ ਘਰਾਂ 'ਚ ਬੈਠ ਕੇ ਆਨਲਾਈਨ ਫੂਡ ਮੰਗਵਾਉਣ ਵਾਲਿਆਂ ਲਈ ਵੱਡੀ ਖਬਰ। ਜੀ ਹਾਂ, ਧਿਆਨ ਨਾਲ ਸੁਣ ਲੈਣਾ, ਕਿਤੇ ਤੁਹਾਨੂੰ ਵੀ ਨਾ ਹੋਣਾ ਪੈ ਜਾਵੇ ਖੱਜਲ ਖੁਆਰ। ਤਾਂ ਬਿਲਕੁਲ ਇੱਕ ਵੱਡੀ ਖਬਰ ਜੋ ਤੁਹਾਡੇ ਨਾਲ ਇਸ ਵਕਤ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਵਿਅਕਤੀ ਘਰੇ ਬੈਠੇ ਬਿਠਾਏ ਆਨਲਾਈਨ ਫੂਡ ਐਪ ਦੇ ਦੁਆਰਾ ਫੂਡ ਮੰਗਵਾਉਂਦੇ ਸੀ, ਜੀ ਹਾਂ, ਉਹਨਾਂ ਨੂੰ ਘਰੇ ਹੀ ਫੂਡ ਦੀ ਡਿਲੀਵਰੀ ਹੋ ਜਾਂਦੀ ਸੀ। ਹੁਣ ਉਹਨਾਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫੂਡ ਐਪ, ਜੀ ਹਾਂ, ਆਨਲਾਈਨ ਫੂਡ ਐਪ ਜੋ ਤੁਹਾਡੇ ਇੱਕ ਆਰਡਰ ਤੇ ਘਰੇ ਬੈਠਿਆਂ ਬਿਠਾਇਆ ਤੁਹਾਨੂੰ ਫੂਡ ਡਿਲੀਵਰ ਕਰ ਦਿੰਦਾ ਸੀ ਤੇ ਤੁਸੀਂ ਆਰਾਮਦਾਇਕ ਪੂਰੀਆਂ ਸਹੂਲਤਾਂ ਦੇ ਨਾਲ ਇਸ ਫੂਡ ਨੂੰ ਰਿਸੀਵ ਕਰਕੇ ਇੱਕ ਕਮਰੇ ਦੇ ਵਿੱਚ ਬੈਠ ਕੇ ਖਾ ਲੈਂਦੇ ਸੀ, ਤਾਂ ਹੁਣ ਉਹਨਾਂ ਦੇ ਲਈ ਬੇਹੱਦ ਖਬਰ ਖਾਸ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਫੂਡ ਐਪ Zomato ਨੇ ਇੱਕ ਖਾਸ ਅਪੀਲ ਕੀਤੀ ਹੈ। ਜੀ ਹਾਂ, ਦੁਪਹਿਰ ਦੇ ਸਮੇਂ ਆਰਡਰ ਦੇਣ ਤੋਂ ਬਚੋ। ਆਖਿਰਕਾਰ ਫੂਡ ਐਪ Zomato ਨੇ ਆਪਣੇ ਗਾਹਕਾਂ ਨੂੰ ਕਿਉਂ ਕੀਤੀ ਅਜਿਹੀ ਅਪੀਲ? ਆਖਿਰਕਾਰ ਉਹਨਾਂ ਨੂੰ ਕਿਸ ਗੱਲ ਦਾ ਡਰ ਹੈ? ਤਾਂ ਬਿਲਕੁਲ online food delivery platform Zomato ਨੇ ਐਤਵਾਰ ਨੂੰ ਗਾਹਕਾਂ ਨੂੰ ਦੁਪਹਿਰ ਦੇ ਭੀੜ ਭੜੱਕੇ ਦੇ ਸਮੇਂ ਦੇ ਵਿੱਚ ਆਰਡਰ ਨਾ ਕਰਨ ਦੀ ਬੇਨਤੀ ਕੀਤੀ ਹੈ। ਤਾਂ ਬਿਲਕੁਲ online food delivery platform Zomato ਨੇ ਆਪਣੇ ਗਾਹਕਾਂ ਨੂੰ ਦਰਅਸਲ ਬੇਨਤੀ ਕੀਤੀ ਹੈ ਕਿ ਦੁਪਹਿਰ ਦੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਕੋਈ ਵੀ ਆਰਡਰ ਨਾ ਦਿੱਤਾ ਜਾਵੇ, ਤਾਂ ਗਾਹਕਾਂ ਨੂੰ ਉਹਨਾਂ ਦੇ ਆਰਡਰ ਦੀ ਡਿਲੀਵਰੀ ਨਹੀਂ ਹੋਵੇਗੀ। ਜੀ ਹਾਂ, ਉਹਨਾਂ ਨੇ ਖਾਸ ਬੇਨਤੀ ਕੀਤੀ ਹੈ ਕਿ ਓਨਾ ਚਿਰ ਉਹ ਆਰਡਰ ਨਾ ਦੇਣ ਜਿੰਨਾ ਚਿਰ ਕੁਝ ਬੇਹੱਦ ਖਾਸ ਨਾ ਹੋਵੇ। ਜੀ ਹਾਂ, ਅਗਰ ਜ਼ਰੂਰੀ ਨਾ ਹੋਵੇ ਤਾਂ 12 ਤੋਂ 3 ਵਜੇ ਤੱਕ ਆਰਡਰ ਨਾ ਦੇਣ ਦੀ ਬੇਨਤੀ ਕੀਤੀ। ਤਾਂ ਬਿਲਕੁਲ Zomato ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਮੌਤਾਂ ਨੇ ਜਿਹੜੀਆਂ ਹੀਟ ਸਟ੍ਰੋਕ ਦੇ ਕਾਰਨ ਹੋਈਆਂ ਨੇ। ਜੀ ਹਾਂ, Zomato ਨੇ ਦੱਸਿਆ ਕਿ ਬਿਹਾਰ, ਰਾਜਸਥਾਨ ਤੇ ਝਾਰਖੰਡ ਦੇ ਨਾਲ ਨਾਲ ਦਿੱਲੀ ਦੇ ਵਿੱਚ ਵੀ ਹੀਟ ਸਟ੍ਰੋਕ ਦੇ ਨਾਲ ਮੌਤਾਂ ਹੋਈਆਂ ਨੇ, ਇਸ ਲਈ ਉਹਨਾਂ ਨੇ ਆਪਣੇ ਗਾਹਕਾਂ ਨੂੰ ਇਹ ਖਾਸ ਅਪੀਲ ਕੀਤੀ ਹੈ। ਜੀ ਹਾਂ, ਉਹਨਾਂ ਨੇ ਦੱਸਿਆ ਹੈ ਕਿ ਜਦੋਂ ਤੱਕ ਬਿਲਕੁਲ ਜ਼ਰੂਰੀ ਨਾ ਹੋਵੇ, ਕਿਰਪਾ ਕਰਕੇ ਤੁਸੀਂ ਆਰਡਰ ਦੇਣ ਤੋਂ ਗੁਰੇਜ਼ ਕਰੋ। ਤਾਂ ਬਿਲਕੁਲ online food delivery platform Zomato ਨੇ ਐਤਵਾਰ ਨੂੰ ਗਾਹਕਾਂ ਨੂੰ ਦੁਪਹਿਰ ਦੇ ਭੀੜ ਭੜੱਕੇ ਦੇ ਸਮੇਂ ਦੇ ਵਿੱਚ ਆਰਡਰ ਨਾ ਕਰਨ ਦੀ ਬੇਨਤੀ ਕੀਤੀ ਹੈ। ਕੀ ਇਸ ਸੰਬੰਧੀ ਤੁਹਾਡੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report.